ਲਓ ਜੀ, Kaur Sandhu Boutique ਬਾਦਸ਼ਾਹਪੁਰ ਤੋਂ ਸੋਹਣੇ ਸੋਹਣੇ ਸੂਟ ਖਰੀਦੋ। ਟਾਈ ਐਂਡ ਡਾਈ ਦੇ ਦੁਪੱਟੇ, ਪੌਂਚਾ ਵਰਕ ਸੂਟ, ਪ੍ਰਿੰਟਡ ਕਮੀਜ਼। ਵੀਡੀਓ ਦੇ ਨਾਲ ਜੁੜੇ ਰਹੋ ਜੀ।
ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਕੌਰ ਸੰਧੂ ਵਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਨਾਲ ਹਨਾ ਫੇਰ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਦੇ ਆ ਕੱਪੜੇ ਦੀ। ਜਿਹੜਾ ਹੈਗਾ ਅੱਜ ਬਹੁਤ ਸੋਹਣਾ ਕੱਪੜਾ ਆਇਆ ਆਪਣੇ ਕੋਲੇ, ਪਾਰਟੀ ਵੇਅਰ ਕੱਪੜਾ ਆਇਆ ਹਨਾ, ਜਿੱਦਾਂ ਕਿ ਮੇਰੀਆਂ ਭੈਣਾਂ ਮੰਗਦੀਆਂ ਹਨਾ। ਬਹੁਤ ਸੋਹਣੇ ਸੋਹਣੇ ਸੂਟ ਆਏ ਆ ਆਪਣੇ ਕੋਲੇ, ਸਿਮਰ ਦੇ ਸੂਟ, ਮਸਲੀਨ ਕਾਟਨ ਦੇ ਸੂਟ, ਪੌਂਚਾ ਵਰਕ ਵਾਲੇ ਸੂਟ ਹਨਾ, ਟਾਈ ਐਂਡ ਡਾਈ ਦੇ ਦੁਪੱਟੇ ਲੱਗੇ ਹੋਏ ਆ ਨਾਲ। ਕਿੱਦਾਂ ਅਸੀਂ ਵਰਕ ਕਰਵਾ ਕੇ ਦਿੰਨੇ ਆ ਸੂਟਾਂ ਤੇ ਹਨਾ, ਉਹ ਆਪਾਂ ਤੁਹਾਨੂੰ ਸਾਰੀ ਜਿਹੜੀ ਹੈਗੀ ਵੀਡੀਓ ਦਵਾਂਗੇ ਵੀ ਕਿੱਦਾਂ ਦਾ ਵਰਕ ਹੁੰਦਾ ਸਾਡਾ ਕਰਵਾਇਆ ਹੋਇਆ ਹਨਾ ਆਪ, ਜਾਂ ਅਸੀਂ ਪਲੇਨ ਸੂਟ ਕਿੱਦਾਂ ਲਿਆਉਣੇ, ਦੁਪੱਟੇ ਕਿੱਦਾਂ ਦੇ ਡਾਈ ਕਰਵਾਉਣੇ ਆ, ਉਹ ਤੁਹਾਡੇ ਨਾਲ ਸਾਰੀ ਵੀਡੀਓ ਜਿਹੜੀ ਹੈਗੀ ਅੱਜ ਸ਼ੇਅਰ ਕਰਦੇ ਆ, ਕਿਉਂਕਿ ਆਪਾਂ ਵਰਕ ਕਰਵਾ ਕੇ ਆਪਦਾ ਵਰਕ ਹੁੰਦਾ ਹੈ ਆਪਣਾ ਸੂਟਾਂ ਦਾ ਹਨਾ। ਲਓ ਜੀ, ਆਜੋ ਆਪਾਂ ਦਿਖਾਉਣੇ ਆ। ਤੇ ਆ ਦੇਖੋ, ਪਹਿਲੀ ਚ ਜਿਹੜੇ ਹੈਗੇ ਆਪਣੇ ਮਸਲੀਨ ਕਾਟਨ ਦੇ ਸੂਟ ਆ ਗਏ, ਬਹੁਤ ਸੋਹਣੇ ਮੈਚਿੰਗ ਆਏ ਨੇ। ਮਸਲੀਨ ਕਾਟਨ ਦੇ ਸੂਟ ਨੇ ਇਹ, ਗਰਮੀਆਂ ਦੇ ਵਿੱਚ ਵੀ ਕੱਪੜਾ ਜਿਹੜਾ ਹੈਗਾ ਪੈ ਜਾਂਦਾ ਜੀ। ਆ ਦੇਖੋ, ਇਹ ਆਪਣਾ ਹੈਗਾ ਫਸਟ ਸੂਟ ਹੈਗਾ ਜਿਹੜਾ ਇੰਨਾ ਵਧੀਆ ਕੱਪੜਾ ਹੈ, ਪੋਲਾ ਪੋਲਾ, ਜਿਵੇਂ ਮਰਜ਼ੀ ਤੁਸੀਂ ਗਰਮੀ ਦੇ ਵਿੱਚ ਪਾ ਲਓ। ਲਾਈਨਿੰਗ ਲੱਗੂਗੀ ਜੀ ਇਹਦੇ ਵਿੱਚ, ਲਾਈਨਿੰਗ ਲੱਗੂਗੀ। ਸ਼ਰਟ ਦੇ ਵਿੱਚ ਤਾਂ ਲਾਈਨਿੰਗ ਲੱਗਣੀ ਲੱਗਣੀ ਹੈ, ਸਲਵਾਰ ਦੇ ਵਿੱਚ ਜੇ ਤੁਸੀਂ ਇਕੱਲੇ ਗੋਡਿਆਂ 'ਚ ਵੀ ਲਵਾ ਸਕਦੇ ਹੋ, ਗੋਡਿਆਂ ਦੇ ਬੈਲਟ ਦੇ ਵਿੱਚ। ਤੇ ਅਗਲਾ ਸੂਟ ਹੈਗਾ ਜੀ ਆਪਣਾ, ਇਹ ਆਪਣਾ ਦੇਖੋ ਗ੍ਰੀਨ ਕਲਰ ਦੀ ਸਲਵਾਰ ਹੈਗੀ ਹੈ, ਜਿਵੇਂ ਆਪਾਂ ਡੇਕ ਹਰਾ ਜਿਹਾ ਕਹਿ ਦਿੰਦੇ ਆ, ਉਹ ਕਲਰ ਹੈ। ਕਮੀਜ਼ ਦਾ ਕਲਰ ਬੜਾ ਸੋਹਣਾ। ਤੇ ਅਗਲਾ ਆ ਗਿਆ ਜੀ ਬਲੈਕ ਨਾਲ ਤਾਂਬਾ ਰੰਗ, ਇਹ ਤਾਂਬੇ ਰੰਗ ਦੀ ਜਿਹੜੀ ਹੈਗੀ ਬਾਟਮ ਹੈਗੀ ਹੈ। ਤੇ ਦੇਖੋ ਇਹ ਵਾਲਾ, ਇਹ ਵਾਲੇ ਅਸੀਂ ਵਰਕ ਵੀ ਕਰਵਾਉਣੇ ਆ ਜੀ ਸੂਟ। ਜਿੱਦਾਂ ਕਿਸੇ ਨੂੰ ਐਦਾਂ ਜ਼ਰੂਰਤ ਹੈ ਐਦਾਂ ਵੀ ਲੈ ਸਕਦੇ ਹੋ, ਨਹੀਂ ਅਸੀਂ ਪੌਂਚਾ ਵਰਕ ਕਰਵਾ ਕੇ ਹਨਾ, ਕੱਲੀ ਮੂਹਰੀ ਤੇ ਵਰਕ ਕਰਵਾ ਕੇ ਇਹ ਵਾਲੇ ਸੂਟ ਸੇਲ ਕਰਦੇ ਆ, ਫਿਰ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਰੇਟ ਵੱਧ ਜਾਂਦਾ ਜੀ। ਇਹ ਸੂਟਾਂ ਦਾ ਰੇਟ ਹੈਗਾ ਜੀ ਸਾਢੇ ਛੇ ਸੌ ਰੁਪਿਆ, ਸਾਢੇ ਛੇ ਸੌ ਰੁਪਿਆ ਸੂਟ ਹੈ ਜੀ, ਕਿਤੋਂ ਨਹੀਂ ਮਿਲਣੇ। ਮਸਲੀਨ ਕਾਟਨ ਦੇ ਸਾਡੀ ਗਰੰਟੀ ਹੈ, ਸਾਢੇ ਛੇ ਸੌ ਦਾ ਸੂਟ ਹੈ। ਜੇ ਤੁਸੀਂ ਦੋ ਸੂਟ ਲੈਣੇ ਆ ਤਾਂ ਬਾਰਾਂ ਸੌ ਦੇ ਦਵਾਂਗੇ, ਜੇ ਤੁਸੀਂ ਦੋ ਇਕੱਠੇ ਲੈਣੇ ਹੋ ਤਾਂ ਬਾਰਾਂ ਸੌ ਦੇ ਦਵਾਂਗੇ, ਇੱਕ ਹੈਗਾ ਸਾਢੇ ਛੇ ਸੌ ਦਾ ਜੀ। ਆ ਦੇਖੋ, ਹੁਣ ਮੈਂ ਇਹਦੇ ਪ੍ਰਿੰਟ ਦਿਖਾਵਾਂਗੀ। ਇਹ ਬਲੈਕ ਨਾਲ ਕਾਪਰ ਕਲਰ ਦੀ ਜਿਹੜੀ ਹੈਗੀ ਸਲਵਾਰ ਹੈਗੀ ਹੈ। ਇਹ ਵਿਦਆਊਟ ਦੁਪੱਟੇ ਦੀ ਗੱਲ ਕਰ ਰਹੇ ਹਾਂ ਜੀ ਅਸੀਂ। ਲਓ, ਤੇ ਇਹ ਹੈਗਾ ਜੀ ਅਗਲਾ ਗਾਜਰੀ ਕਲਰ, ਗੁੱਲਾ ਨਾਰੀ ਜਿਹਾ ਕਲਰ ਕਹਿ ਦਿੰਨੇ ਆਪਾਂ। ਦੇਖੋ ਕਲਰ ਬੜੇ ਸੋਹਣੇ ਆ ਕਮੀਜ਼ਾਂ ਦੇ ਕਲਰ, ਇਹ ਜਿੱਦਾਂ ਗਰਮੀ ਦੇ ਵਿੱਚ ਪੈਣ ਵਾਲਾ ਕੱਪੜਾ ਹੈਗਾ ਆ।
ਦੇਖੋ, ਇਹਦੇ ਨਾਲ ਦੇ ਤੁਹਾਨੂੰ ਸਾਡੇ ਕੋਲੋਂ ਕਾਫੀ ਸੂਟ ਮਿਲ ਜਾਣਗੇ ਤੇ ਇਹਦੇ ਨਾਲ ਦੇ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ, ਕਿਉਂਕਿ ਸਾਰੀ ਵੈਰਾਈਟੀ ਦਿਖਾਵਾਂਗੇ, ਥੋੜੀ ਥੋੜੀ ਦਿਖਾਵਾਂਗੇ, ਫਿਰ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ, ਹਨਾ? ਫਿਰ ਵੀਡੀਓ ਲੰਬੀ ਹੋ ਜਾਂਦੀ ਹੈ, ਫਿਰ ਔਖਾ ਹੋ ਜਾਂਦਾ, ਐਡੀ ਵੀਡੀਓ ਕੋਈ ਨਹੀਂ ਦੇਖਦਾ, ਫਿਰ ਸਕਿੱਪ ਕਰਦੀਆਂ ਨੇ ਮੇਰੇ ਭੈਣਾਂ। ਤੁਹਾਨੂੰ ਸਕਿੱਪ ਕਰਨ ਦੀ ਜ਼ਰੂਰਤ ਨਹੀਂ ਹੈਗੀ। ਅਗਲੇ ਸਾਡੇ ਕੋਲੇ ਸੂਟ ਆ ਗਏ ਜੀ, ਕਿਉਂਕਿ ਹਜੇ ਮੈਂ ਮਾਲ ਕੱਟ ਕੇ ਹਟੀ ਹਾਂ, ਹਜੇ ਹੋਰ ਵੀ ਮਾਲ ਜਿਹੜਾ ਕਟਿੰਗ ਕਰਕੇ ਕਢਾਈ ਵਾਸਤੇ ਭੇਜਣਾ। ਅਸੀਂ ਇਹ ਕੱਪੜਾ ਜਿਹੜਾ ਹੈਗਾ ਥਾਨਾਂ 'ਚ ਹੀ ਲੈ ਕੇ ਆਉਣੇ, ਫਿਰ ਆਪ ਹੀ ਕਟਿੰਗ ਕਰਦੇ ਆ। ਦੇਖੋ ਜੀ, ਇਹਦੀ ਕੁਆਲਿਟੀ ਦਾ ਤੁਹਾਨੂੰ ਪਤਾ ਲੱਗਦਾ ਹੋਏਗਾ। ਇਹ ਜਿਹੜਾ ਹੈਗਾ ਸਿਮਰ ਹੈ, ਮਸਲੀਨ ਤੇ ਸਿਮਰ ਹੈਗਾ, ਸਿਮਰ ਦੀਆਂ ਸ਼ਰਟਾਂ ਹੈਗੀਆਂ ਨੇ ਤੇ ਇਹ ਇਹਦੀ ਜਿਹੜੀ ਹੈਗੀ ਮਸਲੀਨ ਕਾਟਨ ਦੀ ਸਲਵਾਰ ਹੈਗੀ ਹੈ ਜੀ। ਤੇ ਇਹ ਸੂਟ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਦੇਖੋ ਜੀ, ਇਹ ਸਾਢੇ ਅੱਠ ਸੌ ਰੁਪਏ ਦਾ ਸੂਟ ਹੈਗਾ ਜੀ, ਸਾਢੇ ਅੱਠ ਸੌ ਦਾ ਸੂਟ ਹੈ ਜੀ। ਜੇ ਤੁਸੀਂ ਦੋ ਲਵੋਗੇ ਤਾਂ ਸੋਲਾਂ ਸੌ ਦੇ ਦਵਾਂਗੇ ਜੀ। ਆਹ ਦੇਖੋ, ਇਹਨਾਂ ਦੇ ਬਹੁਤ ਸੋਹਣੀ ਕੁਆਲਿਟੀ ਹੈ। ਦੇਖੋ, ਇੱਧਰ ਕਰਕੇ ਮੈਂ ਦਿਖਾਉਣੀ ਹੈ। ਦੇਖੋ, ਚਮਕ ਦਿਖਦੀ ਹੋਏਗੀ ਤੁਹਾਨੂੰ, ਹਨਾ, ਸਿਮਰ ਦੀ। ਬਹੁਤ ਸੋਹਣਾ ਲੱਗਦਾ। ਪ੍ਰਿੰਟ ਵੀ ਜਿਹੜੇ ਹੈਗੇ ਬੜੇ ਸੋਹਣੇ ਬਣੇ ਹੋਏ ਆ। ਤੇ ਆ ਦੇਖੋ, ਇਹ ਜਿਹੜੇ ਹੈਗੇ ਅਲੱਗ-ਅਲੱਗ ਕਮੀਜ਼ ਹੈਗੇ ਆ ਜੀ। ਆ ਦੇਖੋ, ਆਹ ਇਹਦੇ ਨਾਲ ਦੀ ਸਲਵਾਰ ਹਜੇ ਕਟਿੰਗ ਕਰਨ ਵਾਲੀ ਹੈ ਜੀ। ਇਹ ਦੋ ਸਲਵਾਰਾਂ ਦਾ ਕੱਪੜਾ ਹੈ। ਇਹ ਜਿਹੜੀ ਬੜੇ ਬੜੇ ਦੇ ਵਿੱਚ ਸਲਵਾਰਾਂ ਹੈਗੀਆਂ ਨੇ ਜੀ, ਦੋ ਦੋ ਮੀਟਰ ਦੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ। ਨਹੀਂ ਹਰ ਇੱਕ ਕੋਈ ਡੇਢ ਮੀਟਰ ਦੀ ਜਾਂ ਪੌਣੇ ਦੋ ਮੀਟਰ ਦੀ ਸਲਵਾਰ ਦਿੰਦਾ। ਸਾਡੀ ਦੋ ਮੀਟਰ ਦੀ ਸਲਵਾਰ ਹੋਊਗੀ ਜੀ। ਜਿੰਨੀ ਮਰਜ਼ੀ ਹੈਵੀ ਸਾਈਜ਼ ਦੀ ਤੁਸੀਂ ਸਲਵਾਰ ਤਿਆਰ ਕਰ ਸਕਦੇ ਹੋ, ਜੇ ਤੁਸੀਂ ਹੌਲੀ ਕਰਨੀ ਹੈ ਤਾਂ ਵੀ ਕਰ ਸਕਦੇ ਹੋ। ਦੇਖੋ, ਇਹਦੇ ਨਾਲ ਇਹ ਕਲਰ ਦੀ ਮੈਚਿੰਗ ਹੈਗੀ ਹੈ। ਜਿੱਦਾਂ ਅਸੀਂ ਦੁਪੱਟੇ ਵਗੈਰਾ ਡਾਈ ਕਰਵਾ ਕੇ ਲਿਆਉਣੇ, ਦੇਖੋ ਇਹਦੇ ਨਾਲ ਦੇ ਸੂਟ ਆ। ਦੇਖੋ ਦੁਪੱਟਾ ਕੋਟਾ ਡੋਰੀਆ ਦਾ ਦੁਪੱਟਾ ਹੈਗਾ ਆ। ਜੇ ਤੁਸੀਂ ਨਾਲ ਦੁਪੱਟਾ ਮੰਗਾਉਣਾ, ਦੁਪੱਟਾ ਵੀ ਮੰਗਾ ਸਕਦੇ ਹੋ ਜੀ। ਇਹਨੂੰ ਅਸੀਂ ਲੈਸ ਲਾ ਕੇ, ਕਿਉਂਕਿ ਜਦੋਂ ਅਸੀਂ ਵਰਕ ਕਰਵਾਉਣੇ ਹਨਾ, ਲੈਸ ਲਾ ਕੇ ਦੁਪੱਟੇ ਤਿਆਰ ਕਰਕੇ ਨਾਲ ਹੀ ਸੂਟ ਸੇਲ ਕਰਦੇ ਆ, ਉਹ ਥੋੜ੍ਹਾ ਜਿਹਾ ਮਹਿੰਗਾ ਪੈ ਜਾਂਦਾ। ਜਿੱਦਾਂ ਦੋ ਸੌ ਰੁਪਏ ਦਾ ਤਾਂ ਦੁਪੱਟਾ ਹੀ ਪੈ ਜਾਂਦਾ ਜੀ। ਪਹਿਲਾਂ ਜਿਹੜਾ ਹੈਗਾ ਪਲੇਨ ਦੁਪੱਟੇ ਲੈਤੇ ਆ, ਫਿਰ ਡਾਈ ਕਰਵਾਉਣੇ ਆ, ਦੋ ਸੌ ਦਾ ਦੁਪੱਟਾ ਦਿੰਦੇ ਹਾਂ ਅਸੀਂ ਡਾਈ ਕਰਿਆ ਕਰਵਾਇਆ, ਤੇ ਫਿਰ ਅਸੀਂ ਲੈਸ ਵਗੈਰਾ ਲਾ ਕੇ ਤਾਂ ਹੋਰ ਵੀ ਮਹਿੰਗਾ ਪੈ ਜਾਂਦਾ। ਆ ਦੇਖੋ, ਇਹ ਅਗਲੇ ਅਗਲੇ ਪ੍ਰਿੰਟ ਹੈਗੇ ਨੇ, ਇਹ ਹੋਰ ਪ੍ਰਿੰਟ ਹੈ, ਇਹ ਹੋਰ ਪ੍ਰਿੰਟ ਹੈ, ਅਲੱਗ-ਅਲੱਗ ਪ੍ਰਿੰਟ ਹੈਗੇ ਨੇ ਇਹਦੇ। ਦੇਖੋ, ਇੱਕ ਆਹ ਕਲਰ ਹੈ ਇਹਦੇ ਵਿੱਚ, ਮਰਜੈਂਟਾ ਕਲਰ ਦੇ ਨਾਲ ਸਕਿਨ ਕਲਰ ਦੀ, ਜਿਵੇਂ ਲੈਮਨ ਜਿਹਾ ਕਲਰ ਕਹਿ ਦਈਏ ਹਨਾ, ਉਹ ਕਲਰ ਦੀ ਜਿਹੜੀ ਹੈਗੀ ਬਾਟਮ ਹੈਗੀ ਹੈ। ਬੜਾ ਸੋਹਣਾ ਹੈ। ਇਹਦੇ ਨਾਲ ਓਰੀਜਨਲ ਕੈਮਰਿਕ ਦੀ ਜਿਹੜੀ ਹੈਗੀ ਆ ਲੱਗੀ ਹੋਈ ਹੈ ਜੀ ਬਾਟਮ ਦਾ ਕੱਪੜਾ, ਕਿਉਂਕਿ ਅਸੀਂ ਕਿਸੇ ਨੂੰ ਵੀ ਐ ਧੋਖੇ ਧੜੀ 'ਚ ਰੱਖ ਕੇ ਕੱਪੜਾ ਨਹੀਂ ਵੇਚਣਾ ਚਾਹੁੰਦੇ। ਤੇ ਕਿਉਂਕਿ ਅਸੀਂ ਤਾਂ ਇਹ ਕਹਿੰਦੇ ਆ ਜੀ ਵੀ ਤੁਸੀਂ ਆ ਕੇ ਸਾਡੀ ਸ਼ਾਪ ਤੇ ਹਨਾ ਕੱਪੜਾ ਚੈੱਕ ਕਰਕੇ ਲਿਜਾ ਸਕਦੇ ਹੋ। ਆਪਣਾ ਜਿਹੜਾ ਪਿੰਡ ਹੈਗਾ ਜੀ, ਬਾਦਸ਼ਾਹਪੁਰ ਪਿੰਡ ਹੈ ਆਪਣਾ, ਧੂਰੀ ਤੇ ਸ਼ੇਰਪੁਰ ਦੇ ਵਿੱਚ ਜੇ ਪੈ ਜਾਂਦਾ। ਪਿੰਡ ਦੇ ਵਿੱਚ ਸਾਡੀ ਦੁਕਾਨ ਹੈ। ਜੇ ਤੁਸੀਂ ਇੱਧਰੋਂ ਆਓਗੇ, ਘਨੌਰੀ ਤੇ ਰਣੀਕਿਆਂ ਦੇ ਵਿੱਚ ਹੈ ਸਾਡਾ ਪਿੰਡ, ਕਿਉਂਕਿ ਫਿਰ ਭੈਣਾਂ ਐਡਰੈਸ ਵੀ ਪੁੱਛਦੀਆਂ ਨੇ ਹਨਾ।
ਤੇ ਜਿਨ੍ਹਾਂ ਨੇ ਲੈਣੇ ਨੇ ਸਾਡੇ ਕੋਲ ਕੱਪੜੇ ਖਰੀਦ ਸਕਦੇ ਨੇ ਜੀ, ਨੇੜੇ ਤੇੜੇ ਵਾਲੇ ਹਨਾ, ਆ ਕੇ, ਦੂਰੋਂ ਵੀ ਆ ਕੇ ਤੁਸੀਂ ਮੈਸੇਜ ਕਰ ਸਕਦੇ ਹੋ। ਜੇ ਕਿਤੋਂ ਦੂਰੋਂ ਵੀ ਆਉਣਾ, ਕਈ ਵਾਰੀ ਅਸੀਂ ਘਰੇ ਨਹੀਂ ਮਿਲਦੇ ਹਨਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉੱਤੇ ਤੇ ਤੁਸੀਂ ਸਾਨੂੰ ਗੱਲ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਹਨਾ। ਤੇ ਉਦੋਂ ਅਗਲਾ ਸੂਟ ਦੇਖੋ ਜੀ, ਇਹ ਆਪਣੇ ਕੋਲੇ ਮਸਲੀਨ ਕਾਟਨ ਦੇ ਸੂਟ ਆਏ ਨੇ। ਇਹਦੇ ਨਾਲ ਦੇ ਵੀ ਤੁਹਾਨੂੰ ਬਹੁਤ ਪ੍ਰਿੰਟ ਮਿਲ ਜਾਣਗੇ, ਕਿਉਂਕਿ ਇਹਦੇ ਨਾਲ ਦੇ ਹਜੇ ਅਸੀਂ ਥਾਨਾਂ ਚੋਂ ਸੂਟ ਕੱਟਣੇ ਆ, ਹਜੇ ਜਿਹੜੇ ਕੁੜੀਆਂ ਆਈਆਂ ਨਹੀਂ ਹੈਗੀਆਂ, ਸਵੇਰ ਦਾ ਟਾਈਮ ਹੈ, ਆਪਣੇ ਕਾਰੀਗਰ ਨਹੀਂ ਆਏ ਹੈਗੇ, ਉਹਨਾਂ ਨੂੰ ਨਾਲ ਲੱਗ ਕੇ ਜਿਹੜਾ ਹੈਗਾ ਆਪਾਂ ਕਟਿੰਗ ਵਗੈਰਾ ਕਰਾਵਾਂਗੇ, ਫਿਰ ਉਹ ਆਉਣ ਵਾਲੇ ਹੀ ਆ। ਆ ਦੇਖੋ, ਇੱਕ ਮੈਂ ਸੂਟ ਤੁਹਾਨੂੰ ਇਹ ਵੀ ਦਿਖਾਇਆ ਮਸਲੀਨ ਕਾਟਨ ਦਾ, ਇਹ ਮੈਚਿੰਗ ਸੂਟ ਹੈ ਜਿਹੜੇ ਆਪਾਂ ਪਹਿਲਾਂ ਦਿਖਾ ਚੁੱਕੇ ਆ, ਇਹ ਉਹਦੇ ਨਾਲ ਦਾ ਸੂਟ ਹੈਗਾ। ਬਿਲਕੁਲ ਜਿਹੜਾ ਹੈਗਾ ਲਾਈਟ weight ਕੱਪੜਾ, ਦੇਖੋ weight ਹੀ ਨਹੀਂ ਹੈਗਾ ਕੱਪੜੇ ਦਾ, ਬਿਲਕੁਲ ਲਾਈਟ weight ਕੱਪੜਾ ਹੈਗਾ ਆ। ਜਿੱਦਾਂ ਗਰਮੀ ਦੇ ਵਿੱਚ ਪਾਏ ਦਾ ਪਤਾ ਵੀ ਨਹੀਂ ਲੱਗਦਾ ਹੈਗਾ, ਲਾਈਨਿੰਗ ਤਾਂ ਜ਼ਰੂਰ ਲੱਗਦੀ ਹੈ ਇਹਦੇ ਵਿੱਚ। ਜਿਹੜਾ ਹੈਗਾ ਬਹੁਤ ਜ਼ਿਆਦਾ ਹੌਲਾ ਕੱਪੜਾ ਹੁੰਦਾ ਆ। ਇਹ ਇਹਦੀ ਮੈਚਿੰਗ ਬੜੀ ਪਿਆਰੀ ਹੈ। ਦੇਖੋ, ਜਿਹੜੇ ਆਪਾਂ ਨੇ ਪਹਿਲਾਂ ਦਿਖਾਏ ਤੇ ਮਸਲੀਨ ਕਾਟਨ ਦੇ ਸੂਟ, ਇਹ ਮਸਲੀਨ ਕਾਟਨ ਦਾ ਸੂਟ ਹੈ ਜੀ, ਮਸਲੀਨ ਦਾ ਸੂਟ ਹੈ। ਜ਼ਿਆਦਾ ਮਸਲੇ ਕਾਟਨ ਨਹੀਂ ਹੈਗੀ, ਥੋੜਾ ਜਿਹਾ ਮਤਲਬ ਕਿ ਹੈਗਾ, ਦੇਖੋ ਜਿੱਦਾਂ ਕਿ ਪਿਓਰ ਮਸਲੀਨ ਦਾ ਕਹਿ ਲਈਏ ਆਪਾਂ, ਉਹ ਵਾਲੇ ਨੇ ਇਹ। ਅਗਲੇ ਆਪਣੇ ਸੂਟ ਹੈਗੇ ਨੇ ਜੀ, ਦੇਖੋ ਇਹ ਵਾਲੇ ਸੂਟ। ਬਾਕੀ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਸੂਟ ਮਿਲ ਜਾਂਦੇ ਨੇ। ਦੇਖੋ, ਜਿੱਦਾਂ ਪਿਓਰ ਦੁਪੱਟਾ ਵੀ ਮਿਲ ਜਾਂਦੇ ਆ ਹਨਾ ਆਪਣੇ ਕੋਲੇ, ਜਿਹੜੇ ਹੈਗੇ ਵਿਦਆਊਟ ਦੁਪੱਟਾ ਕੈਮਰਿਕ ਦੇ ਸੂਟ, ਕਾਟਨ ਦੇ ਸੂਟ, ਸਾਰੇ ਸੂਟ ਆਪਣੇ ਕੋਲੇ ਮਸਲੀਨ ਕਾਟਨ ਦੇ ਸੂਟ ਸਾਰੇ ਮਿਲਦੇ ਨੇ। ਤਾਂ ਵੈਸੇ ਹੀ ਆਪਾਂ ਤੁਹਾਨੂੰ ਦਿਖਾ ਰਹੇ ਆ। ਤੇ ਇਹ ਪਿਓਰ ਦੁਪੱਟਾ ਸੂਟ ਹੁੰਦੇ ਆ ਜਿੱਦਾਂ ਕਿ ਪ੍ਰਿੰਟਡ ਹਨਾ, ਇਹ ਵੀ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਤੇ ਬਾਕੀ ਪਿਓਰ ਦੁਪੱਟਾ, ਪਲੇਨ ਦੁਪੱਟਾ ਹੁੰਦਾ ਹਨਾ, ਸਾਫ ਸਲਵਾਰਾਂ ਨਾਲ ਐਦਾਂ ਕੁੜਤੀਆਂ ਬਣੀਆਂ ਹੁੰਦੀਆਂ ਨੇ ਵਧੀਆ ਜੀਆਂ, ਤੇ ਇਹ ਵੀ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਅੱਜ ਅਸੀਂ ਜਿਹੜੀ ਹੈਗੀ ਤੁਹਾਡੇ ਨਾਲ ਵਧੀਆ ਵਧੀਆ ਵੀਡੀਓ ਹੀ ਸ਼ੇਅਰ ਕਰਨੀ ਸੀ, ਤਾਂ ਕਰਕੇ ਆਪਾਂ ਤੁਹਾਨੂੰ ਦਿਖਾਉਣੇ। ਜਿੱਦਾਂ ਕਿ ਇਹ ਮਸਲੀਨ ਦੇ ਸੂਟ ਹੈਗੇ ਆ ਹਨਾ, ਆਲ ਓਵਰ ਮਸਲੀਨ ਦੇ ਹੀ ਦੁਪੱਟੇ ਹੈਗੇ, ਕਾਟਨ ਮਸਲੀਨ ਦੇ, ਤੁਹਾਨੂੰ ਇਹ ਵੀ ਸੂਟ ਸਾਡੇ ਕੋਲੋਂ ਮਿਲ ਜਾਣਗੇ। ਤੇ ਹੁਣ ਆਪਾਂ ਕਾਟਨ ਮਸਲੀਨ 'ਚ ਹੀ ਬਹੁਤ ਸੋਹਣੀ ਵੈਰਾਈਟੀ ਆਈ ਹੈ ਆਪਣੇ ਕੋਲੇ, ਉਹ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ, ਇਹ ਜਿਹੜੇ ਹੈਗੇ ਨੇ ਅਸੀਂ ਆਪ ਤਿਆਰ ਕਰਵਾਏ ਹੋਏ ਸੂਟ ਹੈਗੇ ਆ ਜੀ, ਕਾਟਨ ਮਸਲੀਨ ਦੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਆ ਦੇਖੋ, ਜਿੱਦਾਂ ਅਸੀਂ ਤੁਹਾਨੂੰ ਦਿਖਾਉਣੇ ਆ ਵੀ ਅਸੀਂ ਕਿੱਦਾਂ ਦਾ ਵਰਕ ਕਰਵਾਉਣੇ ਆ, ਸਾਫ ਸੁਥਰਾ ਵਰਕ ਹੁੰਦਾ ਆਪਣਾ। ਆ ਦੇਖੋ, ਪੈਚ ਵਰਕ ਹੋਇਆ ਹੋਇਆ ਜੀ ਫਲਾਵਰ ਦੇ ਵਿੱਚ। ਆ ਦੇਖੋ, ਫਲਾਵਰ ਦੇ ਵਿੱਚ ਮੈਂ ਨੇੜੇ ਜ਼ੂਮ ਕਰਕੇ ਕੈਮਰਾ ਦਿਖਾਵਾਂਗੀ, ਪੈਚ ਵਰਕ ਹੋਇਆ ਹੋਇਆ ਕਮੀਜ਼ ਨਾਲ ਦਾ। ਇਹ ਜਿਹੜੀ ਹੈਗੀ ਸਲਵਾਰ ਦੇ ਉੱਪਰ, ਮੂਰੀਆਂ ਦੇ ਉੱਪਰ ਹਨਾ ਕਢਾਈ ਆਊਗੀ। ਇਹ ਜਿਹੜਾ ਹੈਗਾ ਇਹਦਾ ਕਮੀਜ਼ ਹੈਗਾ ਜੀ। ਬਹੁਤ ਭੈਣਾਂ ਦੀ ਮੰਗ ਸੀਗੀ ਕਿ ਮਸਲੀਨ ਕਾਟਨ ਦੇ ਸਾਨੂੰ ਸੂਟ ਮੂਰੀਆਂ ਤੇ ਵਰਕ ਵਾਲੇ ਚਾਹੀਦੇ ਆ। ਆ ਦੇਖੋ, ਬਹੁਤ ਹੀ ਸੋਹਣਾ ਕੱਪੜਾ ਜੀ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਤੋਂ ਵੀ ਬਣਵਾ ਸਕਦੇ ਹੋ ਹਨਾ। ਜਿੱਦਾਂ ਕਿ ਬਾਹਰ ਵਗੈਰਾ ਭੇਜਦੇ ਆ, ਉਹ ਤਾਂ ਅਸੀਂ ਲਾਈਨਿੰਗ ਲਾਉਣੇ ਹੀ ਲਾਉਣੇ ਆ, ਉਹ ਤੁਹਾਡੀ ਇੱਛਾ ਹੈ ਕਿ ਤੁਸੀਂ ਸ਼ਰਟ ਦੇ ਵਿੱਚ ਲਾਈਨਿੰਗ ਲਵਾਉਣੀ ਆ ਲਵਾ ਲਓ, ਨਹੀਂ ਇਹ ਬਗੈਰ ਲਾਈਨਿੰਗ ਤੋਂ ਵੀ ਬਣ ਜਾਂਦੇ ਆ। ਮਸਲੀਨ ਕਾਟਨ ਦੇ ਸੂਟ ਹੈਗੇ ਆ ਜੀ, ਇਹਨਾਂ ਦੇ ਦੁਪੱਟੇ ਬੜੇ ਸੋਹਣੇ ਆ। ਆ ਦੇਖੋ, ਟਾਈ ਐਂਡ ਡਾਈ ਦੇ ਦੁਪੱਟੇ ਹੈਗੇ ਆ ਜੀ, ਪੂਰੇ ਵਧੀਆ ਫੁੱਲ ਸਾਈਜ਼ ਦੇ ਦੁਪੱਟੇ ਨੇ, ਖੁੱਲੇ ਕੋਟਾ ਡੋਰੀਆ ਦੇ ਦੁਪੱਟੇ ਨੇ ਬਿਲਕੁਲ। ਜਿਹੜੀ ਹੈਗੀ ਦੇਖੋ, ਇਹ ਇੱਕ ਕੋਟਾ ਡੋਰੀਆ ਹਨਾ, ਵਿੱਚ ਭੈਣਾਂ ਆ ਕੇ ਕਹਿ ਦਿੰਦੀਆਂ ਨੇ ਜਿੱਦਾਂ ਕਿ ਇੱਕ ਦੋ ਸੌ ਰੁਪਏ ਦਾ ਦੁਪੱਟਾ ਆਉਂਦਾ ਹੈ, ਇੱਕ ਸੌ ਰੁਪਏ ਦਾ ਵੀ ਦੁਪੱਟਾ ਆਉਂਦਾ ਹੈ ਨਾ। ਤੇ ਭੈਣਾਂ ਕਹਿ ਦਿੰਦੀਆਂ ਨੇ ਕਿ ਵੀ ਸੌ ਰੁਪਏ ਦਾ ਦੁਪੱਟਾ ਮਿਲਦਾ ਹੈ ਨਾ ਜੀ। ਪਤਾ ਕੀ ਹੈ, ਤੁਸੀਂ ਚੀਜ਼ ਵੀ ਦੇਖਿਆ ਕਰੋ ਕੁਆਲਿਟੀ ਇਹਦੀ ਵਧੀਆ ਵਾਲੀ ਕੁਆਲਿਟੀ ਹੈ। ਅਸੀਂ ਸਸਤਾ ਦੁਪੱਟਾ ਕਦੇ ਨਹੀਂ ਵੇਚਦੇ ਹੈਗੇ ਜੀ, ਕਿਉਂਕਿ ਜਿੱਦਾਂ ਹਨਾ ਕੋਈ ਬਾਹਰ ਵਗੈਰਾ ਸਾਤੋਂ ਆਰਡਰ ਕਰਕੇ ਹੋਰ ਪਿੰਡ ਦਾ ਮੰਗਵਾਉਂਦਾ, ਫਿਰ ਅਗਲੇ ਨਾਲ ਧੋਖੇ ਜਿਹੀ ਵਾਲੀ ਗੱਲ ਹੋ ਜਾਂਦੀ ਹੈ। ਪੈਸੇ ਅਗਲਾ ਵੱਧ ਦੇ ਦਿੰਦਾ ਪਰ ਮਾੜਾ ਮਾੜਾ ਮਾੜੀ ਚੀਜ਼ ਨਹੀਂ ਅਸੀਂ ਵੇਚਦੇ, ਨਾ ਅਗਲਾ ਲੈਂਦਾ ਹੈਗਾ। ਆਹ ਦੇਖੋ, ਇਹਨਾਂ ਦੇ ਟਾਈ ਐਂਡ ਡਾਈ ਦੇ ਦੁਪੱਟੇ ਨੇ, ਦੋ ਦੋ ਸੌ ਰੁਪਏ ਦਾ, ਦੋ ਢਾਈ ਸੌ ਰੁਪਏ ਦਾ ਸਿੰਪਲ ਦੁਪੱਟਾ ਆਉਂਦਾ। ਫਿਰ ਦੇਖੋ ਇਹਦੀ ਡਾਈ ਪੈਂਦੀ ਹੈ ਹਨਾ, ਫਿਰ ਅਸੀਂ ਲੈਸਿਜ ਲਗਾਉਂਦੇ ਆ ਲੈਸਿਜ ਲਗਾਉਂਦੇ ਆ ਕਿਉਂਕਿ ਤਿੰਨ ਚਾਰ ਸੌ ਦੇ ਵਿੱਚ ਪੰਜ ਸੌ 'ਚ ਤਾਂ ਇਹ ਦੁਪੱਟਾ ਹੀ ਪੈਂਦਾ, ਤਿੰਨ ਸੌ 'ਚ ਤਾਂ ਪਹਿਲਾਂ ਹੀ ਪੈ ਜਾਂਦਾ ਜੀ ਡਾਈ ਡੂਈ ਕਰਵਾ ਕੇ ਹਨਾ। ਤੇ ਫਿਰ ਇਹਦੀ ਡਾਈ ਵੀ ਮਹਿੰਗੀ ਹੁੰਦੀ ਹੈ, ਜਿਹੜੀ ਟਾਈ ਐਂਡ ਡਾਈ ਦੀ ਡਾਈ ਆ ਉਹ ਸਾਰਿਆਂ ਨੂੰ ਪਤਾ ਹੀ ਹੈ, ਇਹਦੀ ਡਾਈ ਮਹਿੰਗੀ ਹੁੰਦੀ ਹੈਗੀ। ਇਹ ਵੀ ਆਪਾਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਵਾਂਗੇ। ਆਹ ਦੇਖੋ, ਇਹਦੇ ਨਾਲ ਦਾ ਹੀ ਸੇਮ ਕਲਰ ਹੈ, ਦੁਪੱਟੇ ਐਦਾਂ ਹੀ ਮਿਲਣਗੇ ਜਿੱਦਾਂ ਕੁੜਤੀ ਦੇ ਵਿੱਚ ਕਲਰ ਨੇ ਹਨਾ, ਉਹੀ ਸਾਰੇ ਦੁਪੱਟੇ ਪਾਏ ਹੁੰਦੇ ਆ। ਇਹ ਦੁਪੱਟਾ ਸਾਨੂੰ ਕਿਸੇ ਭੈਣ ਨੇ ਕਰਵਾ ਕੇ ਵੀ ਲਿਆ ਕੇ ਦਿੱਤਾ ਤੇ ਆਪਦਾ, ਉਹਦੇ ਤੇ ਅਸੀਂ ਲੈਸ ਲਾਈ ਤੀ, ਨਾਲੇ ਤਾਂ ਉਹਨਾਂ ਦੀ ਦੋ ਤਿੰਨ ਸੌ ਰੁਪਏ ਦੀ ਤਾਂ ਲੈਸ ਹੀ ਲੱਗ ਗਈ ਸੀਗੀ, ਉਹਨਾਂ ਦੀ ਥੋੜ੍ਹੀ ਜਿਹੀ ਵਧੀਆ ਵਾਲੀ ਲੈਸ ਸੀਗੀ। ਤੇ ਇਹ ਅਸੀਂ ਚੁੰਨੀਆਂ ਤੇ ਇਹੀ ਵਾਲੀ ਲੈਸ ਲਾਉਣੇ ਆ। ਉਹਨਾਂ ਦਾ ਜਿਹੜਾ ਹੈਗਾ ਡਾ- ਡਾਈ ਦਾ ਵੀ ਕਹਿੰਦੇ ਦੋ ਸੌ ਰੁਪਏ ਲੈਤਾ, ਪਤਾ ਨਹੀਂ ਢਾਈ ਸੌ, ਅਸੀਂ ਲੈਸ ਲਾ ਕੇ ਦਿੱਤੀ ਸੀ। ਤੇ ਉਹਨਾਂ ਦਾ ਦੁਪੱਟਾ ਵੀ ਢਾਈ ਤਿੰਨ ਸੌ ਦਾ ਦੁਪੱਟਾ ਸੀਗਾ, ਕਿਉਂਕਿ ਉਹਨਾਂ ਨੂੰ ਦੁਪੱਟਾ ਬਹੁਤ ਮਹਿੰਗਾ ਪੈ ਗਿਆ। ਤੇ ਇਹ ਸੂਟ ਤੁਹਾਨੂੰ ਸਾਡੇ ਕੋਲੋਂ ਲਵੋਗੇ ਤਾਂ ਸਸਤੇ ਪੈ ਜਾਣਗੇ। ਇਹਦੀ ਗਿਆਰਾਂ ਸੌ ਰੇਟ ਹੈ ਜੀ ਇਹ ਸੂਟ ਦਾ, ਗਿਆਰਾਂ ਸੌ ਦਾ ਤੁਸੀਂ ਸਾਡੇ ਕੋਲੋਂ ਇੱਕ ਸੂਟ ਖਰੀਦ ਸਕਦੇ ਹੋ। ਜੇ ਤੁਸੀਂ ਦੋ ਖਰੀਦਦੇ ਹੋ ਤਾਂ ਦੋ ਹਜ਼ਾਰ ਦੇ ਦੇ ਦਾਂਗੇ ਜੀ, ਤਾਂ ਇਹ ਤੁਹਾਨੂੰ ਹਜ਼ਾਰ ਰੁਪਏ ਦਾ ਹੀ ਸੂਟ ਦੇ ਦਾਂਗੇ। ਜੇ ਦੋ ਖਰੀਦਦੇ ਹੋ ਤਾਂ ਦੋ ਹਜ਼ਾਰ ਦੇ ਦੇ ਦਾਂਗੇ ਜੀ। ਆਹ ਦੇਖੋ, ਇੱਕ ਕਲਰ ਇਹ ਹੈਗਾ, ਬੜੇ ਪਿਆਰੇ ਪਿਆਰੇ ਕਲਰ ਹੈਗੇ ਆ ਇਹ ਸੂਟਾਂ ਦੇ, ਦੇਖੋ ਕਿੰਨੇ ਪਿਆਰੇ ਕਲਰ ਨੇ। ਇਹਦੇ ਨਾਲ ਦੇ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣਗੇ ਜੀ। ਇੱਕ ਆਪਣੇ ਕੋਲੇ ਆਪਣੇ ਕੋਲੇ ਸਾਰੇ ਤਰ੍ਹਾਂ ਦੇ ਆਉਂਦੇ ਆ ਜੀ ਪੌਂਚਾ ਵਰਕ ਸੂਟ। ਆ ਦੇਖੋ, ਇਹ ਅਸੀਂ ਕਿਉਂਕਿ ਕਿਸੇ ਦੀ ਚੁਆਇਸ ਕਿਵੇਂ ਦੀ ਹੁੰਦੀ ਹੈ, ਕਿਸੇ ਦੀ ਚੁਆਇਸ ਕਿਵੇਂ ਦੀ ਹੁੰਦੀ ਹੈ। ਇਹ ਪਿਓਰ ਦਾ ਦੁਪੱਟਾ ਹੈਗਾ, ਪਲੇਨ ਲਵਾਇਆ ਸੀ ਇਹਦੇ ਨਾਲ। ਆ ਦੇਖੋ, ਇਹ ਹੈਗਾ ਜੀ ਕਮੀਜ਼, ਬਲੈਕ ਕਲਰ ਦਾ ਕਮੀਜ਼ ਹੈਗਾ, ਜਿਹੜਾ ਬਲੈਕ ਕਲਰ ਦਾ ਕਮੀਜ਼ ਹੈਗਾ ਜੀ। ਇਹ ਇਹ ਕਾਟਨ ਚ ਆ ਗਿਆ ਜੀ ਸੂਟ। ਇਹ ਇਹਦੀ ਹੈਗੀ ਮੂਰੀ ਤੇ ਵਰਕ ਹੈਗਾ, ਦੋਨੇ ਪਾਸੇ ਹੋਏਗਾ ਮੂਰੀ ਤੇ ਵਰਕ, ਇੱਕ ਦੂਜੇ ਪਾਸੇ। ਆ ਦੇਖੋ ਇੱਧਰ ਹੈਗਾ ਇਹ ਵਾਲਾ ਹੈ, ਇਹਦਾ ਇਹ ਵਾਲਾ ਜਿਹੜਾ ਹੈਗਾ ਸੂਟ ਹੈਗਾ, ਇਹਦਾ ਪਿਓਰ ਦਾ ਦੁਪੱਟਾ ਹੈਗਾ ਜੀ, ਲੈਸ ਲੱਗੀ ਹੋਈ ਹੈ। ਆ ਦੇਖੋ ਲੈਸ ਲੱਗੀ ਹੋਈ ਮਿਲੇਗੀ, ਇਹਦਾ ਪਲੇਨ ਦੁਪੱਟਾ ਆ ਗਿਆ। ਇਹਦੇ ਨਾਲ ਦੇ ਸੂਟ ਵੀ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ। ਇਹ ਜਿਹੜਾ ਹੈਗਾ ਕਾਟਨ ਦਾ ਸੂਟ ਆ ਗਿਆ ਜੀ, ਇਹਦੇ ਵਿੱਚ ਕੋਈ ਜਿਹੜੀ ਹੈਗੀ ਲਾਈਨਿੰਗ ਵਗੈਰਾ ਦੀ ਜ਼ਰੂਰਤ ਨਹੀਂ ਹੈਗੀ। ਮਸਲੀਨ ਕਾਟਨ ਦਾ ਇਹਦਾ ਸ਼ਰਟ ਹੈਗੀ ਹੈ, ਕਾਟਨ ਦੀ ਜਿਹੜੀ ਹੈਗੀ ਇਹਦੀ ਸਲਵਾਰ ਹੈਗੀ ਹੈ ਜੀ। ਤੁਸੀਂ ਇਹ ਸੂਟ ਵੀ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਜਿਹੜੇ ਹੈਗੇ ਸਾਡੇ ਆਪਦੇ ਕਾਰੀਗਰ ਹੈਗੇ ਆ ਜੀ, ਅਸੀਂ ਆਪ ਵਰਕ ਕਰਵਾਉਂਦੇ ਆ। ਤੇ ਇੱਕ ਆਪਣੇ ਕੋਲੇ ਅਗਲੇ ਸੂਟ ਹੈਗੇ ਜੀ, ਇਹ ਵਾਲੇ ਆ ਗਏ।
ਇਹ ਵੀ ਅਸੀਂ ਆਪ ਹੀ ਵਰਕ ਕਰਵਾਉਣੇ ਆ ਜੀ। ਤੁਸੀਂ ਪਹਿਲਾਂ ਵੀ ਇਹ ਸਾਡੇ ਸੂਟ ਦੇਖੇ ਹੋਣਗੇ। ਇਹ ਅਸੀਂ ਦੁਬਾਰਾ ਜਿਹੜਾ ਹੈਗਾ ਦੁਬਾਰਾ ਮਾਲ ਤਿਆਰ ਕਰਵਾਇਆ, ਕਿਉਂਕਿ ਬਹੁਤ ਭੈਣਾਂ ਦੀ ਮੰਗ ਸੀਗੀ ਵੀ ਇਹ ਵਾਲੇ ਸੂਟ ਮੰਗਵਾਓ। ਆ ਦੇਖੋ, ਇਹਦੇ ਤੇ ਅਸੀਂ ਗਲੇ ਵਰਕ 'ਚ ਵੀ ਕਰਵਾਏ ਨੇ, ਇਹ ਬਗੈਰ ਗਲੇ ਤੋਂ ਕਰਾਏ ਨੇ, ਗਲੇ 'ਚ ਵੀ ਕਰਵਾਏ ਨੇ ਤੇ ਬਗੈਰ ਗਲੇ 'ਚ ਵੀ ਕਰਵਾਏ ਨੇ। ਇਹਦੀ ਵੀ ਮੋਹਰੀ ਕੱਢੀ ਹੋਈ ਹੈ ਜੀ, ਕਿਉਂਕਿ ਅੱਜ ਕੱਲ੍ਹ ਜਿਹੜੀ ਹੈਗੀ ਪੌਂਚਾ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਜੀ। ਇਹਦਾ ਦੁਪੱਟਾ ਹੈਗਾ ਜੀ, ਸਾਰੇ ਫੋਰ ਸਾਈਡ ਜਿਹੜੇ ਹੈਗੇ ਕਟਾਮ ਹੈਗੇ ਆ, ਇੱਕ ਇੱਕ ਫਲਾਵਰ ਬਣਿਆ ਹੋਇਆ ਵਿੱਚ, ਨਾਲ ਫਲਾਵਰ ਬਣੇ ਹੋਏ ਆ। ਤੇ ਇਹ ਦੇਖੋ, ਇਹ ਵਾਲਾ ਜਿਹੜਾ ਹੈਗਾ ਗਲਾ ਵਰਕ ਆ ਗਿਆ। ਆਪਾਂ ਗਲਾ ਵਰਕ ਵੀ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਨੇ ਆ ਜੀ। ਇਹ ਵੀ ਸਾਡੇ ਆਪਣੇ ਕਾਰੀਗਰਾਂ ਦੇ ਤਿਆਰ ਕਰੇ ਹੋਏ ਆ ਜੀ। ਅਸੀਂ ਮਲੇਰਕੋਟਲੇ ਤੋਂ ਜਿਹੜੀ ਹੈਗੀ ਕਢਾਈ ਦਾ ਕੰਮ ਅਸੀਂ ਮਲੇਰਕੋਟਲੇ ਤੋਂ ਕਰਾਉਂਦੇ ਆ ਜੀ। ਮਲੇਰਕੋਟਲੇ ਕਾਰੀਗਰ ਬੜੀ ਜਿਹੜੀ ਹੈਗੀ ਮਲੇਰਕੋਟਲੇ ਕਢਾਈ ਦਾ ਕੰਮ ਬਹੁਤ ਜ਼ਿਆਦਾ ਸਾਫ਼ ਸੁਥਰਾ ਕੰਮ ਹੈਗਾ ਜੀ। ਸਾਡੇ ਕਾਰੀਗਰ ਤਾਂ ਬਹੁਤ ਸਾਫ਼ ਸੁਥਰਾ ਕੰਮ ਕਰਦੇ ਨੇ, ਕੋਈ ਲਾਂਭਾ ਵਗੈਰਾ ਨਹੀਂ ਆਇਆ ਹੈਗਾ। ਆਹ ਦੇਖੋ, ਇਹਦੇ ਸੇਮ ਕਢਾਈ ਹੈ ਤੇ ਇਹਦੇ ਵਿੱਚ ਫਲਾਵਰ ਵਗੈਰਾ ਨਹੀਂ ਹੈਗੇ। ਇਹਦੀ ਲੈਂਥ ਜਿਹੜੀ ਹੈਗੀ ਤੁਹਾਡੀ ਬਿਆਲੀ ਕੁ ਇੰਚ ਦੀ ਲੈਂਥ ਤਿਆਰ ਹੋਊਗੀ ਜੀ, ਕਿਉਂਕਿ ਅਸੀਂ ਦੱਸ ਕੇ ਹਨਾ, ਕਈ ਵਾਰੀ ਅਗਲਾ ਭੈਣਾਂ ਖਰੀਦ ਲੈ ਨਾ ਤਿਆਰ ਹੋਵੇ। ਬਿਆਲੀ ਕੁ ਇੰਚ ਤੁਸੀਂ ਇਹਦੀ ਲੈਂਥ ਕਰ ਸਕਦੇ ਹੋ। ਇਹਦੇ ਗਲੇ ਤੇ ਵਰਕ ਹੋਇਆ ਹੋਇਆ, ਦੇਖੋ ਸਲਵਾਰ ਤੇ ਵੀ ਮਹਿੰਦੀ ਨਾਲ ਪੀਚ ਕਲਰ ਦੀ ਸਲਵਾਰ ਲੱਗੀ ਹੋਈ ਹੈ, ਬੜੀ ਸੋਹਣੀ ਲੱਗਦੀ ਹੈ। ਇਹ ਵਾਲਾ ਜਿਹੜਾ ਹੈਗਾ ਇਹਦਾ ਦੁਪੱਟਾ ਹੈਗਾ ਜੀ। ਲਓ ਦੁਪੱਟਾ ਵੀ ਤੁਹਾਨੂੰ ਇੱਕ ਖੋਲ ਕੇ ਦਿਖਾ ਦਿੰਨੇ ਆ। ਉਹ ਦੁਪੱਟਾ ਵੀ ਸੇਮ ਇਦਾਂ ਹੀ ਬਣਿਆ ਹੋਇਆ। ਆ ਦੇਖੋ, ਕਿਉਂਕਿ ਹਜੇ ਆਏ ਨੇ ਜੀ ਇਹ, ਪ੍ਰੈਸ ਵਗੈਰਾ ਕਰਵਾਉਣੇ ਆ ਅਸੀਂ, ਕਿਉਂਕਿ ਫਿਰ ਅਸੀਂ ਇਹਨਾਂ ਤੇ ਪ੍ਰੈਸ ਵਗੈਰਾ ਕਰਾ ਕੇ ਫਿਰ ਪੈਕ ਕਰਵਾਉਣੇ ਆ ਸੂਟ ਦੁਬਾਰਾ, ਕਿਉਂਕਿ ਕਾਰੀਗਰਾਂ ਕੋਲੇ ਥੋੜਾ ਜਿਹਾ ਐਵੇਂ ਹੀ ਹੁੰਦਾ ਹੈ ਨਾ, ਕੰਮ ਜ਼ਿਆਦਾ ਹੋਣ ਕਰਕੇ ਇੱਦਾਂ ਹੀ ਜਲਦੀ ਜਲਦੀ ਚ ਮਾਲ ਮੰਗਵਾ ਲੈਂਦੇ ਆ। ਆ ਦੇਖੋ, ਜਰੀ ਦਾ ਜਿਹੜਾ ਹੈਗਾ ਕੱਟ ਵਰਕ ਹੋਇਆ ਹੋਇਆ, ਵਿੱਚ ਫਲਾਵਰ ਬਣੇ ਹੋਏ ਆ, ਬੜੇ ਸੋਹਣੇ ਸੂਟ ਨੇ। ਜਿੱਦਾਂ ਗਰਮੀਆਂ ਦੇ ਵਿੱਚ ਅੱਜ ਅਸੀਂ ਸਿੰਪਲ ਸੂਟ ਕੋਈ ਨਹੀਂ ਤੁਹਾਨੂੰ ਦਿਖਾਇਆ ਜੀ, ਸਾਰੇ ਜਿਹੜੇ ਹੈਗੇ ਨੇ ਆਪਣੇ ਵਧੀਆ ਵਾਲੇ ਸੂਟ ਹੀ ਦਿਖਾਏ ਆ ਤੁਹਾਨੂੰ, ਜਿਹੜੇ ਹੈਗੇ ਵਧੀਆ ਜਾਣ ਆਉਣ ਵਾਲੇ, ਆਪਾਂ ਜਿਵੇਂ ਕਹਿ ਦਈਏ ਹਨਾ, ਕੋਈ ਮੇਰੇ ਭੈਣਾਂ ਡਿਊਟੀ ਵਗੈਰਾ ਕਰਦੀਆਂ ਨੇ ਉਹ ਵੀ ਲੈ ਸਕਦੀਆਂ ਨੇ। ਵਿੱਚ ਸਾਡੇ ਕੋਲੋਂ ਦੁਪੱਟੇ ਵੀ ਮਿਲ ਜਾਂਦੇ ਆ, ਜਿਵੇਂ ਤੁਸੀਂ ਅਸੀਂ ਡਾਈ ਕਰਵਾ ਕੇ ਲਿਆਂਦੇ ਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਦੇਖੋ, ਜਿਵੇਂ ਇਹਦੇ ਨਾਲ ਇਹ ਵਾਲਾ ਦੁਪੱਟਾ ਮਿਲ ਗਿਆ ਹਨਾ, ਜਿਵੇਂ ਤੁਸੀਂ ਦੁਪੱਟੇ ਵੀ ਨਾਲ ਹੀ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਵੈਸੇ ਅਸੀਂ ਤਾਂ ਫਿਰ ਇਹਨਾਂ ਚੋਂ ਜਿਹੜੇ ਹੈਗੇ ਅਸੀਂ ਕਢਾਈ ਲਈ ਭੇਜਣੇ ਆ ਜੀ ਸੂਟ, ਕਢਾਈ ਲਈ ਭੇਜ ਕੇ ਅਸੀਂ ਦੁਪੱਟੇ ਤਿਆਰ ਕਰਦੇ ਹਾਂ ਜੀ, ਆਪ ਲੈਸਾਂ ਲਾ ਕੇ ਦੁਪੱਟੇ ਤਿਆਰ ਕਰਕੇ ਉਹੀ ਸੂਟ ਮਹਿੰਗਾ ਵਿਕ ਜਾਂਦਾ। ਮਸਲੀਨ ਦੇ, ਰੀਜਨਲ ਮਸਲੀਨ ਦੇ ਇਹ ਸੂਟ ਵੀ ਮਿਲ ਜਾਣਗੇ। ਆ ਦੇਖੋ, ਪਲੇਨ ਸੂਟ ਵੀ ਮਿਲ ਜਾਣਗੇ। ਅਸੀਂ ਇੱਦਾਂ ਲਿਆਉਣੇ ਆ ਜੀ, ਦੇਖੋ, ਕਿਉਂਕਿ ਅਸੀਂ ਮੈਚਿੰਗ ਤਾਂ ਆਪ ਕਰਦੇ ਹਾਂ। ਜੇ ਤੁਸੀਂ ਪਲੇਨ ਲੈਣੇ ਹੁੰਦੇ ਆ ਸਾਡੇ ਕੋਲੇ ਜਾਂ ਪ੍ਰਿੰਟ ਲੈਣੇ ਹੁੰਦੇ ਆ, ਉਹ ਵੀ ਲੈ ਸਕਦੇ ਹੋ। ਮੈਚਿੰਗ ਤਾਂ ਅਸੀਂ ਆਪ ਕਰਕੇ ਕਢਾਈਆਂ ਕਰਵਾ ਕੇ ਫਿਰ ਜਿਹੜਾ ਹੈਗਾ ਸੇਲ ਆਊਟ ਕਰਦੇ ਹਾਂ ਜੀ। ਆ ਦੇਖੋ, ਇਹ ਵਾਲੇ ਜਿੱਦਾਂ ਸਾਰੇ ਕਲਰ ਮਿਲ ਜਾਂਦੇ ਆ। ਆ ਦੇਖੋ, ਇਹ ਸਾਰੇ ਮਸਲੀਨ ਦੇ, ਪਿਉਰ ਮਸਲੀਨ ਦੇ ਸੂਟ ਹੈਗੇ ਆ। ਇਹ ਵੀ ਜਿਹੜੇ ਪਿਉਰ ਮਸਲੀਨ ਦੇ ਸੂਟ ਹੈਗੇ ਆ ਜੀ, ਇਹ ਵਾਲੇ ਤੁਹਾਨੂੰ ਦਿਖਾਏ ਤੇ ਇਹ ਇਹਨਾਂ ਦੀ ਰੇਂਜ ਵੀ ਐਵੇਂ ਹੀ ਹੈ ਜੀ, ਸਾਢੇ ਛੇ ਸੌ, ਕੋਈ ਸੱਤ ਸੌ, ਬਸ ਪੰਜ ਸੌ, ਇਸ ਤੋਂ ਲਾ ਕੇ ਇਹਨਾਂ ਦੀ ਰੇਂਜ ਹੀ ਹੈ। ਜਿੱਦਾਂ ਕਿ ਪਲੇਨ ਵੀ ਅਸੀਂ ਵਰਕ ਕਰਵਾ ਕੇ ਦਿੰਨੇ ਆ, ਪਲੇਨ ਸੂਟ ਵੀ ਆਪਾਂ ਵਰਕ ਕਰਵਾਉਣੇ ਆ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਸਾਰੀਆਂ ਭੈਣਾਂ ਦੇ ਫਾਇਦੇ ਹੋ ਸਕਣ ਜੀ, ਹਨਾ। ਕੋਈ ਆਪਣੀ ਸ਼ਾਪ ਤੋਂ ਸਸਤਾ ਕੱਪੜਾ, ਕਿਉਂਕਿ ਇਹ ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਉੱਲ ਹੈ ਜੀ, ਹਨਾ। ਅਸੀਂ ਨਹੀਂ ਕਹਿੰਦੇ ਵੀ ਕੋਈ ਭੈਣ ਭਾਈ ਠੱਗਿਆ ਜਾਵੇ, ਅਸੀਂ ਤਾਂ ਕਹਿੰਦੇ ਆ ਵੀ ਦੇਖ ਪਾਖ ਕੇ ਕੱਪੜਾ ਲਓ। ਆਪਾਂ ਤਾਂ ਕੋਈ ਜ਼ਿਆਦਾ ਮਾਰਜਨ ਨਹੀਂ ਕਰਦੇ, ਕਿਉਂਕਿ ਆਪਾਂ ਜ਼ਿਆਦਾ ਫਾ ਮਹਿੰਗਾ ਤਾਂ ਨਹੀਂ ਵੇਚਦੇ ਜੀ, ਆਪਣੀ ਘਰ ਦੇ ਵਿੱਚ ਦੁਕਾਨ ਹੈ, ਹਨਾ। ਘਰ ਦੇ ਵਿੱਚ ਦੁਕਾਨ ਹੈ, ਜਿਹੜਾ ਬਸ ਐਂ ਹੁੰਦਾ ਵੀ ਆਏ ਮੁੱਲ 'ਚ ਹੀ ਥੋੜ੍ਹੇ ਘਣੇ ਨਾਲ ਜਿਹੜਾ ਹੈਗਾ ਆਪਾਂ ਵੇਚ ਦਿੰਦੇ ਹਾਂ ਨਫੇ ਦੇ ਨਾਲ। ਬਾਕੀ ਨਾਲੇ ਐਂ ਹੁੰਦਾ ਜੀ, ਚਲੋ ਕੱਪੜਾ ਸੇਲ ਹੋ ਜਾਂਦਾ, ਨਾਲੇ ਭੈਣਾਂ ਦਾ ਵਿਸ਼ਵਾਸ ਬਣਿਆ ਰਹਿੰਦਾ, ਹੈ ਨਾ। ਅਤੇ ਜਿੰਨੇ ਵੀ ਭੈਣਾਂ ਅੱਜ ਤੱਕ ਕੱਪੜਾ ਲੈ ਕੇ ਗਏ ਨੇ, ਹਰ ਇੱਕ ਕੋਈ ਕਹਿੰਦਾ ਹੈ ਵੀ ਸਸਤਾ ਹੈ ਕੱਪੜਾ, ਵੀ ਵਾਕਿਆ ਨਾਲੇ ਵਧੀਆ। ਬਾਕੀ ਆਪਣਾ ਸਿਲਾਈ ਦਾ ਕੰਮ ਹੈ ਜੀ, ਹੈ ਨਾ, ਨਾਲ ਹੀ ਅਸੀਂ ਸਟਿਚਿੰਗ ਵਗੈਰਾ ਵੀ ਕਰਦੇ ਆ। ਚਲੋ ਇੱਥੇ ਤਾਂ ਵੀ ਭੈਣਾਂ ਜ਼ਿਆਦਾ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਸਾਨੂੰ ਵੀ ਕੱਪੜਾ ਪਤਾ ਲੱਗ ਜਾਂਦਾ ਹੈ ਨਾ ਵੀ ਕਿਹੜਾ ਕੱਪੜਾ ਕਿੱਦਾਂ ਦਾ, ਕਟਿੰਗ ਕਰਕੇ ਤਾਂ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਤੁਸੀਂ ਕੋਈ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।